ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਜਨੇਊ ਪਾਉਣ ਦੀ ਸਾਖੀ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ। ਗੁਰੂ ਨਾਨਕ ਦੇਵ ਜੀ ਜਦੋਂ ਨੌ ਵਰ੍ਹਿਆਂ ਦੇ ਹੋਏ ਤਾਂ ਉਹਨਾਂ ਦੇ ਘਰਦਿਆਂ ਨੇ ਸੋਚਿਆ ਕਿ ਗੁਰੂ ਜੀ ਨੂੰ ਜਨੇਊ ਪਹਿਨਾਇਆ ਜਾਵੇ, ਜਿਸ ਨੂੰ ਹਿੰਦੂਆਂ ਦਾ ਯੱਗਯੋਪਵੀਤ ਮੰਨਿਆ ਜਾਂਦਾ ਸੀ। ਜਦ ਤੱਕ ਜਨੇਊ ਨਾ ਪਹਿਨਾਇਆ ਜਾਵੇ, ਉਸ ਵਕਤ ਤੱਕ ਉਸ ਨੂੰ ਹਿੰਦੂ ਧਰਮ 'ਚੋਂ ਛੇਕਿਆ ਹੋਇਆ ਸਮਝਿਆ ਜਾਂਦਾ ਹੈ। ਕੁਟੰਬ ਦੇ ਸਾਰੇ ਅੰਗ ਸਾਕ, ਗੁਆਂਢੀ, ਪੋਤੇ, ਲਾਗੀ ਅਤੇ ਹੋਰ ਲੋਕ ਇਕੱਠੇ ਹੋ ਗਏ ਅਤੇ ਉਹਨਾਂ ਨੇ ਸਾਰੀਆਂ ਰਸਮਾਂ ਅਦਾ ਕਰ ਲਈਆਂ ਤਾਂ ਉਹਨਾਂ ਦੇ ਪਰਿਵਾਰ ਦਾ ਪਰੋਤਾ ਹਰਦਿਆਲ ਗੁਰੂ ਜੀ ਦੇ ਗਲ ਵਿੱਚ ਜਨੇਊ ਪਾਉਣ ਲਈ ਅੱਗੇ ਵਧਿਆ। ਗੁਰੂ ਜੀ ਨੇ ਜਨੇਊ ਵਾਲਾ ਧਾਗਾ ਆਪਣੇ ਹੱਥ ਵਿੱਚ ਪਕੜ ਲਿਆ ਅਤੇ ਪੋਤੇ ਨੂੰ ਪੁੱਛਣ ਲੱਗਾ ਕਿ ਤੂੰ ਇਹ ਕੀ ਕਰਨ ਲੱਗਾ ਹੈ ਅਤੇ ਮੈਨੂੰ ਇਸ ਤਰ੍ਹਾਂ ਦੇ ਧਾਗੇ ਦਾ ਕੀ ਫਾਇਦਾ ਹੋਵੇਗਾ? ਪਰੋਤੇ ਨੇ ਕਿਹਾ ਕਿ ਹਿੰਦੂ ਧਰਮ ਦਾ ਪਹਿਲਾ ਅਸੂਲ ਜਨੇਊ ਪਾਉਣਾ ਹੀ ਹੈ। ਜਿੰਨਾ ਚਿਰ ਕਿਸੇ ਦੇ ਜਨੇਊ ਨਹੀਂ ਪਹਿਨਿਆ ਜਾਂਦਾ, ਓਨਾ ਚਿਰ ਉਸ ਨੂੰ ਸ਼ੂਦਰ ਗਿਣਿਆ ਜਾਂਦਾ ਹੈ। ਇਹ ਪਾਉਣ ਨਾਲ ਇਸ ਦੁਨੀਆ 'ਚ ਵਡਿਆਈ ਅਤੇ ਅਗਲੇ ਜਨਮ 'ਚ ਸੁੱਖ ਪ੍ਰਾਪਤ ਹੁੰਦੇ ਹਨ। ਇਹ ਸੁਣ ਕੇ ਛੋਟੇ ਜਿਹੇ ਗੁਰੂ ਜੀ ਨੇ ਕਿਹਾ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵੱਟ, ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ। ਇਹ ਸੁਣ ਕੇ ਪੋਤੇ ਨੇ ਕਿਹਾ ਕਿ ਜਨੇਊ ਪਾਉਣਾ ਵੈਦਿਕ ਰੀਤ ਹੈ ਅਤੇ ਬਹੁਤ ਪੁਰਾਣੇ ਸਮੇਂ ਤੋਂ ਚੱਲਦੀ ਆ ਰਹੀ ਹੈ। ਕੋਈ ਹਿੰਦੂ ਇਸ ਬਿਨਾਂ ਧਰਮੀ ਨਹੀਂ ਕਿਹਾ ਜਾ ਸਕਦਾ। ਫਿਰ ਪੋਤੇ ਨੇ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਕਿ ਤੁਸੀਂ ਕੁਝ ਜ਼ਿਆਦਾ ਹੀ ਖੁੱਲ੍ਹ ਗਏ ਹੋ। ਤੁਸੀਂ ਅਜੇ ਬੱਚੇ ਹੋ, ਕੀ ਅਸੀਂ ਤੇਰੇ ਜਿੰਨੇ ਵੀ ਅਕਲਮੰਦ ਨਹੀਂ? ਜੇ ਤੁਸੀਂ ਇਹ ਨਹੀਂ ਪਹਿਨੋਗੇ ਤਾਂ ਧਰਮ 'ਚੋਂ ਛੇਕੇ ਜਾਓਗੇ। ਫਿਰ ਗੁਰੂ ਜੀ ਨੇ ਉੱਤਰ ਵਿੱਚ ਕਿਹਾ, ਲੱਖ ਚੋਰੀਆਂ ਲੱਖ ਜਾਰੀਆਂ ਲੱਖ ਕੂੜੀਆਂ ਲੱਖ ਗਾਲ, ਲੱਖ ਠੱਗੀਆਂ ਲੱਖ ਪਹਿਨਾਈਆਂ ਰਾਤ ਦਿਨਸ ਜੀ ਨਾਲ। ਇਹ ਸਤਰ ਸੁਣ ਕੇ ਪੋਤਰੇ ਗੁੱਸੇ ਵਿੱਚ ਕਹਿਣ ਲੱਗਾ ਕਿ ਤੁਸੀਂ ਕੀ ਮਿਹਣੇ ਹੋ, ਜਿਨ੍ਹਾਂ ਨੇ ਵੱਡਿਆਂ ਦੀ ਤੁਰੀ ਆ ਰਹੀ ਰਸਮ ਨੂੰ ਛੱਡ ਦਿੱਤਾ, ਕੀ ਅਸੀਂ ਬੇਵਕੂਫ ਹੀ ਹਾਂ? ਫਿਰ ਪੋਤਰੇ ਨੇ ਪੁੱਛਿਆ ਕਿ ਫਿਰ ਅਸਲੀ ਜਨੇਊ ਕਿਹੜਾ ਹੈ? ਗੁਰੂ ਜੀ ਨੇ ਦੱਸਿਆ, ਨਾਇ ਮੰਨੀਐ ਪਤ ਉਪਜੈ ਸਲਾਹੀ ਸੱਚ ਸੂਤ, ਦਰਗਹਿ ਅੰਦਰ ਪਾਈਐ ਤਗ ਨ ਟੂਟਸ ਭੂਤ। ਇਹ ਪੰਕਤੀ ਗੁਰੂ ਨਾਨਕ ਦੇਵ ਜੀ ਨੇ ਬੋਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਹਾਂ ਆਪਾਂ ਅੱਗੇ, ਬੀਬੀ ਨਾਨਕੀ ਦੇ ਵਿਆਹ ਬਾਰੇ ਗੱਲ ਕਰਾਂਗੇ। ਵੀਡੀਓ ਵਧੀਆ ਲੱਗੀ ਹੋਵੇ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।